ਨਮਸਕਾਰ, ਸਤਿ ਸ਼੍ਰੀ ਅਕਾਲ। The Punjab Pulse interaction series ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਰਾਜਧਾਨੀ ਬਣਾਈ ਗਈ ਚੰਡੀਗੜ੍ਹ। ਪੁਆਧ ਦੇ ਖੇਤਰ ਦੇ ਵਿੱਚ ਇਹ ਨਵਾਂ ਸ਼ਹਿਰ ਵਸਿਆ, ਆਜ਼ਾਦ ਭਾਰਤ ਦਾ ਪਹਿਲਾ ਪਲਾਨਡ ਸਿਟੀ। ਇਸ ਸ਼ਹਿਰ ਦੇ ਉੱਪਰ ਪੰਜਾਬ ਦਾ ਮੁੱਢ ਤੋਂ ਹੀ ਅਧਿਕਾਰ ਰਿਹਾ, ਪਰ ਜਦੋਂ ਨਵੇਂ ਰਾਜ ਪੁਨਰਗਠਨ ਐਕਟ ਦੇ ਤਹਿਤ ਹਰਿਆਣਾ ਰਾਜ ਬਣਿਆ, ਉਦੋਂ ਤੋਂ ਲੈ ਕੇ ਵਰਤਮਾਨ ਸਮੇਂ ਤੱਕ ਦੋਨੇ ਸਟੇਟਾਂ ਆਪਦਾ ਅਧਿਕਾਰ ਚਲਾਉਂਦੀਆਂ ਨੇ। ਪਰ ਪੰਜਾਬ ਦਾ ਜਿਹੜਾ ਅਸਲੀ ਅਧਿਕਾਰ ਇਸ ਕਰਕੇ ਮੰਨਿਆ ਜਾਂਦਾ ਹੈ ਕਿਉਂਕਿ ਇਹ ਪੰਜਾਬ ਦੀ ਜ਼ਮੀਨ ਤੇ ਬਣਿਆ ਸੀ ਜਦੋਂ ਹਰਿਆਣਾ ਹੋਂਦ ਦੇ ਵਿੱਚ ਵੀ ਨਹੀਂ ਸੀ। ਪਰ ਵਰਤਮਾਨ ਸਮੇਂ ਦੇ ਵਿੱਚ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਵੱਖ-ਵੱਖ ਸਮਿਆਂ ਤੇ ਜਿਹੜਾ ਹੈ ਚੰਡੀਗੜ੍ਹ ਤੋਂ ਆਪਦਾ ਅਧਿਕਾਰ ਹੈ ਉਹ ਛੱਡਣ ਦੀ ਤਾਕ 'ਚ ਰਹਿੰਦੀ ਹੈ। ਉਹਨਾਂ ਦੇ ਜਿਹੜੇ ਕਦਮ ਨੇ ਉਹ ਇਸ ਤਰ੍ਹਾਂ ਦੇ ਨੇ ਕਿ ਉਹ ਪੰਜਾਬ ਦਾ ਅਧਿਕਾਰ ਛੱਡ ਰਹੇ ਨੇ ਤੇ ਹਰਿਆਣਾ ਨੂੰ ਉਸ ਤੇ ਆਪਣਾ ਅਧਿਕਾਰ ਜਮਾਉਣ ਦੇ ਵੱਖ-ਵੱਖ ਮੌਕੇ ਦਿੱਤੇ ਜਾਂਦੇ ਨੇ। ਚਾਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਹੋਵੇ ਜਾਂ ਪ੍ਰਧਾਨ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਆਵਾਸ ਦਾ ਮਸਲਾ ਹੋਵੇ। ਤੇ ਹੁਣ ਜਿਹੜਾ ਮਸਲਾ ਹੈ ਉਹ ਇਸ ਕਰਕੇ ਦੁਬਾਰਾ ਗਰਮ ਹੋ ਚੁੱਕਿਆ ਹੈ ਕਿ haryana vidhan sabha ਨੂੰ ਸਥਾਪਿਤ ਕਰਨ ਦੇ ਲਈ ਜਿਹੜੀ 10 ਏਕੜ ਜ਼ਮੀਨ ਹੈ ਉਹ IT park ਅਤੇ ਚੰਡੀਗੜ੍ਹ ਰੇਲਵੇ ਸਟੇਸ਼ਨ ਦੇ ਨੇੜੇ ਨਿਰਧਾਰਿਤ ਕਰਨ ਦੀ ਜਿਹੜੀ ਹੈ ਉਹ ਖਬਰ ਸਾਹਮਣੇ ਆਈ ਹੈ। 2 ਸਾਲ ਪਹਿਲਾਂ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਹਰਿਆਣਾ ਨੇ ਮਾਨਯੋਗ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲੇ ਇਹ ਮੰਗ ਰੱਖੀ ਸੀ ਤੇ ਉਦੋਂ ਭਗਵੰਤ ਮਾਨ ਨੇ ਇੱਕ ਟਵੀਟ ਕੀਤਾ ਸੀ ਕਿ ਜੇ ਤੁਸੀਂ ਹਰਿਆਣੇ ਨੂੰ ਜਗ੍ਹਾ ਦੇ ਰਹੇ ਹੋ ਤਾਂ ਸਾਨੂੰ ਪੰਜਾਬ ਨੂੰ ਵੀ ਜਗ੍ਹਾ ਦਿਓ। ਔਰ ਇਹ ਟਵੀਟ ਆਪਣੇ ਆਪ ਦੇ ਵਿੱਚ ਪੰਜਾਬ ਦੀ ਜਿਹੜੀ ਦਾਅਵੇਦਾਰੀ ਹੈ, ਮਜ਼ਬੂਤ ਦਾਅਵੇਦਾਰੀ ਹੈ, ਉਸ ਨੂੰ ਤੋੜਨ ਦੀ ਇੱਕ ਜਿਹੜਾ ਹੈ ਕਦਮ ਸੀ ਉਹ ਸਾਹਮਣੇ ਸੀ। ਅੱਜ ਸਾਡੇ ਨਾਲ ਇਸੇ ਮੁੱਦੇ ਨੂੰ ਸੂਖਮਤਾ ਦੇ ਨਾਲ, ਸਰਲਤਾ ਦੇ ਨਾਲ ਸਮਝਾਉਣ ਦੇ ਲਈ ਸਾਬਕਾ IAS ਅਧਿਕਾਰੀ ਐਸ ਆਰ ਲੱਧੜ ਜੀ ਮੌਜੂਦ ਨੇ। ਲੱਧੜ ਸਾਹਿਬ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ ਗੁਰਤੇਜ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਲੱਧੜ ਸਾਹਿਬ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਨੇ ਔਰ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਵੇਲਿਆਂ ਤੇ ਉਹ ਸਾਡੇ ਨਾਲ ਜੁੜ ਕੇ ਜਿਹੜਾ ਹੈ ਸਾਨੂੰ ਮਾਰਗਦਰਸ਼ਨ ਕਰਦੇ ਰਹਿੰਦੇ ਨੇ। ਲੱਧੜ ਸਾਹਿਬ, ਕੀ ਅਜਿਹਾ ਪ੍ਰਾਵਧਾਨ ਹੈ ਕਿ ਜਿਹੜੀ ਸਰਕਾਰ ਹੈ ਜਾਂ ਰਾਜਪਾਲ ਸਾਹਿਬ ਨੇ ਉਹ ਉਹਨਾਂ ਨੂੰ ਪੰਜਾਬ ਦੀ ਰਾਜਧਾਨੀ ਦੇ ਵਿੱਚ ਇੱਕ ਵੱਖਰੀ ਜਗ੍ਹਾ ਦੇ ਸਕਦੇ ਨੇ?
ਗੁਰਤੇਜ ਜੀ, ਇਹ ਆਪਣਾ ਚੰਡੀਗੜ੍ਹ ਜਿਹੜਾ ਖੇਤਰ ਹੈ, ਇਹ ਆਪਣਾ ਅੱਜ ਦੇ ਦਿਨ ਦੇ ਵਿੱਚ ਯੂਨੀਅਨ ਟੈਰੀਟਰੀ ਹੈ ਤੇ as per law union territory ਜਿਹੜਾ ਹੈ, ਇਹ ਆਪਣਾ ਡਿਪਾਰਟਮੈਂਟ ਆਫ ਹੋਮ ਅਫੇਅਰਸ, ਭਾਰਤ ਦੇ ਗ੍ਰਹਿ ਮੰਤਰਾਲੇ ਦੇ ਵੱਲੋਂ ਗਵਰਨ ਹੁੰਦਾ ਹੈ। ਸੋ ਇਸ ਕਰਕੇ ਜਿਹੜੇ ਸਾਰੇ ਅਧਿਕਾਰ ਹੈਗੇ ਆ ਯੂਟੀ ਐਡਮਿਨਿਸਟ੍ਰੇਸ਼ਨ ਦੇ, ਕਿਸੇ ਨੂੰ ਜ਼ਮੀਨ ਦੇਣੀ ਨਾ ਦੇਣੀ, ਇਹ ਦੇ ਜਿਹੜੇ ਲੀਗਲ ਅਖਤਿਆਰ ਹੈਗੇ ਆ, ਇਹ ਆਪਣਾ ਗ੍ਰਹਿ ਮੰਤਰਾਲੇ ਕੋਲ ਹੈਗੇ ਆ, ਗਵਰਨਮੈਂਟ ਆਫ ਇੰਡੀਆ ਦੇ ਕੋਲ। ਲੇਕਿਨ ਜਿਹੜਾ ਆਪਣਾ ਪ੍ਰਸ਼ਾਸਕ ਹੈ, ਇਹਦਾ ਐਡਮਿਨਿਸਟ੍ਰੇਟਰ ਹੈ, ਉਹ ਪੰਜਾਬ ਦਾ ਗਵਰਨਰ ਹੈ ਤੇ ਉਹਦੇ ਕੋਲ ਯੂਟੀ ਦੇ ਐਡਮਿਨਿਸਟ੍ਰੇਟਰ ਹੋਣ ਦਾ, ਪ੍ਰਸ਼ਾਸਕ ਹੋਣ ਦਾ ਵਾਧੂ ਚਾਰਜ ਵੀ ਉਹਦੇ ਕੋਲ ਕਾਫੀ ਦਹਾਕਿਆਂ ਤੋਂ ਚੱਲਿਆ ਆ ਰਿਹਾ ਹੈਗਾ। ਇਹਨੂੰ ਚਾਰਜ ਦੇਣ ਦਾ ਵੀ ਪਿੱਛੇ ਇਹੀ ਮਨਸ਼ਾ ਹੈ, ਇਹ ਹਿਸਟਰੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਆ। ਜੇ ਆਪਾਂ ਪਿਛਲੇ ਇਤਿਹਾਸ ਨੂੰ ਦੇਖਿਆ ਜਾਵੇ ਤਾਂ ਜਦੋਂ ਦੇਸ਼ ਆਜ਼ਾਦ ਹੋਇਆ ਤੇ ਆਪਾਂ ਜਿਹੜੀ ਰਾਜਧਾਨੀ ਆ ਉਹ ਕਿੱਥੇ ਬਣਾਉਣੀ ਆ, ਉਹਦੇ ਵਾਸਤੇ ਸੋਚ ਵਿਚਾਰ ਕੇ ਫੈਸਲਾ ਲਿਆ ਗਿਆ ਸੀਗਾ ਕਿ ਵੀ ਇੱਕ ਨਵਾਂ ਸ਼ਹਿਰ, ਪਲੈਨਡ ਸਿਟੀ ਵਸਾਇਆ ਜਾਵੇ ਜਿਹੜਾ ਪੰਜਾਬ ਦੀ ਰਾਜਧਾਨੀ ਹੋਵੇ। ਤੇ ਚੰਡੀਗੜ੍ਹ ਦਾ ਜਿਹੜਾ ਸ਼ਹਿਰ ਹੈ, ਇਹ ਆਪਣਾ ਪੁਆਧ ਦੇ 22 ਪਿੰਡਾਂ ਨੂੰ ਆਪਣਾ ਖਾਲੀ ਕਰਵਾ ਕੇ, ਉਜਾੜ ਕੇ ਇੱਥੇ ਵਸਾਇਆ ਗਿਆ। ਉਸ ਵੇਲੇ ਹਰਿਆਣਾ ਵੀ ਤੇ ਹਿਮਾਚਲ ਵੀ, ਇਹ ਦੋਵੇਂ ਇਹਦੇ ਪੰਜਾਬ ਦੇ ਪਾਰਟ ਸੀਗੇ। ਲੇਕਿਨ ਰਾਜਨੀਤਿਕ ਲੋਕਾਂ ਵੱਲੋਂ, ਸੌੜੀ ਸੋਚ ਵੱਲੋਂ ਜਾਂ ਇਤਿਹਾਸਿਕ ਕਈ ਕਾਰਨਾਂ ਕਰਕੇ ਪੰਜਾਬ ਦੇ ਵਿੱਚੋਂ ਹਿਮਾਚਲ ਅਲੱਗ ਹੋਇਆ, ਹਰਿਆਣਾ ਅਲੱਗ ਹੋਇਆ। ਹਿਮਾਚਲ ਨੇ ਆਪਣੀ ਰਾਜਧਾਨੀ ਸ਼ਿਮਲਾ ਬਣਾ ਲਈ ਤੇ ਆਪਣਾ ਹਰਿਆਣੇ ਨੇ ਜਿਹੜੀ 1966 ਦੇ ਵਿੱਚ ਹੋਂਦ ਵਿੱਚ ਆਇਆ, ਉਹਨੇ ਆਪਣੀ ਰਾਜਧਾਨੀ ਚੰਡੀਗੜ੍ਹ ਹੀ ਰੱਖੀ ਤੇ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਜਿਹੜਾ ਸੀਗਾ ਉਸ ਦਾ ਕੁਝ ਸਮੇਂ ਵਾਸਤੇ, ਤਾਂ ਕਿ ਜਿਹੜਾ ਚੰਡੀਗੜ੍ਹ ਦਾ ਰਾਜਧਾਨੀ ਦਾ ਫੈਸਲਾ ਉਹ ਬਾਅਦ ਚ ਕੀਤਾ ਜਾਵੇਗਾ, ਇਹਦੇ ਵਾਸਤੇ ਇਹਨੂੰ ਆਪਣਾ ਯੂਟੀ ਡਿਕਲੇਅਰ ਕਰ ਦਿੱਤਾ ਗਿਆ। ਲੇਕਿਨ ਦੇਖਣ ਵਾਲੀ ਗੱਲ ਇਹ ਹੈਗੀ ਆ ਕਿ ਆਪਣਾ ਜਦੋਂ ਵੀ ਕੋਈ ਨਵੇਂ ਪ੍ਰਾਂਤ ਪਹਿਲੇ ਵੱਡੇ ਪ੍ਰਾਂਤ ਚੋਂ ਨਿਕਲਦੇ ਹੈਗੇ ਆ, ਤਾਂ ਦੋ ਪੁਰਾਣੇ ਪ੍ਰਾਂਤ ਨੂੰ ਵੀ ਤੇ ਨਵੇਂ ਪ੍ਰਾਂਤ ਨੂੰ ਵੀ ਆਪਣਾ ਅਲੱਗ-ਅਲੱਗ ਰਾਜਧਾਨੀਆਂ ਦਿੱਤੀਆਂ ਜਾਂਦੀਆਂ ਔਰ ਸੈਂਟਰਲ ਗਵਰਨਮੈਂਟ ਹਮੇਸ਼ਾ ਮਦਦ ਕਰਦੀ ਹੈ। ਜਿਵੇਂ ਤੁਸੀਂ ਆਂਧਰਾ ਪ੍ਰਦੇਸ਼ 'ਚ ਵੀ ਦੇਖਿਆ ਗਿਆ ਹੈਗਾ ਕਿ ਤੇਲੰਗਾਨਾ ਨੂੰ ਹੈਦਰਾਬਾਦ ਦਿੱਤਾ ਗਿਆ ਤੇ ਆਂਧਰਾ ਪ੍ਰਦੇਸ਼ ਲਈ ਇੱਕ ਨਵੀਂ ਰਾਜਧਾਨੀ ਬਣ ਰਹੀ ਹੈਗੀ। ਲੇਕਿਨ ਪੰਜਾਬ ਦਾ ਜਿਹੜਾ ਆਪਣਾ, ਪੰਜਾਬ ਦੀ ਪਹਿਲਾਂ ਦੇਸ਼ ਦੀ ਵੰਡ ਵੇਲੇ ਵੰਡ ਹੋਈ, ਬਹੁਤ ਵੱਡਾ ਪਾਰਟ ਜਿਹੜਾ ਪੰਜਾਬ ਦਾ ਉਹ ਪਾਕਿਸਤਾਨ ਦੇ ਵਿੱਚ ਰਹਿ ਗਿਆ। ਜਿਹੜਾ ਪੰਜਾਬ ਦਿੱਲੀ ਨੂੰ ਟੱਚ ਕਰਦਾ ਸੀਗਾ, ਜਿਹੜਾ ਪੰਜਾਬ ਦੇ ਵਿੱਚ ਹਿਮਾਚਲ ਦਾ ਵੀ ਇਲਾਕਾ ਸੀਗਾ, ਇਹਦਾ ਬਹੁਤ ਵੱਡਾ ਨੁਕਸਾਨ ਅਕਾਲੀਆਂ ਨੇ ਤੇ ਕਾਂਗਰਸ ਨੇ, ਦੋਵਾਂ ਪਾਰਟੀਆਂ ਨੇ ਕੀਤਾ। ਅਕਾਲੀਆਂ ਨੇ ਮੋਰਚਾ ਲਾਇਆ ਪੰਜਾਬੀ ਸੂਬੇ ਦਾ ਕਿ ਜੀ ਸਾਨੂੰ ਪੰਜਾਬ ਆਪਣਾ ਚਾਹੀਦਾ, ਜਿਵੇਂ ਉਹਨਾਂ ਨੂੰ ਲੱਗਦਾ ਸੀਗਾ ਕਿ ਇੱਥੇ ਜੇ ਪੰਜਾਬ ਪੰਜਾਬੀ ਜਾਂ ਸਿੱਖਾਂ ਦਾ ਮੈਜੋਰਿਟੀ ਵਾਲਾ ਸਟੇਟ ਹੋਏਗਾ ਤੇ ਫਿਰ ਉਹਨਾਂ ਦਾ ਰਾਜ ਭਾਗ ਹੀ ਰਹੇਗਾ। ਤੇ ਜਿਹੜਾ ਕਾਂਗਰਸ ਸੀਗਾ, ਕਾਂਗਰਸ ਦੇ ਵੇਲੇ ਆਪਣਾ ਜਿਹੜਾ ਇਹ ਦੇਸ਼ ਉਹਨਾਂ ਨੇ haryana ਅਲੱਗ ਹੋਇਆ ਤੇ ਉਹਨਾਂ ਨੇ ਇਹਨੂੰ ਯੂਟੀ ਡਿਕਲੇਅਰ ਕਰਤਾ ਔਰ ਲੰਬਾ ਸਮਾਂ ਰਾਜ ਕਰਨ ਦੇ ਬਾਵਜੂਦ ਵੀ ਇਹਦੇ ਤੇ ਕੋਈ ਫੈਸਲਾ ਨਹੀਂ ਕੀਤਾ। ਯੂਟੀ ਦਾ ਨੁਕਸਾਨ, chandigarh ਦਾ ਨੁਕਸਾਨ ਦੇ ਨਾਲ ਨਾਲ ਪਾਣੀਆਂ ਦਾ ਵੀ ਨੁਕਸਾਨ ਕੀਤਾ। ਹੋਰ ਬਹੁਤ ਸਾਰੇ ਜਿਹੜੇ ਨੁਕਸਾਨ ਹੈਗੇ ਆ ਉਹ ਕਾਂਗਰਸ ਨੇ ਕੀਤੇ ਆ punjab ਦੇ, ਤੇ ਅਕਾਲੀਆਂ ਨੇ ਜਿਹੜਾ ਛੋਟਾ ਸੂਬਾ ਸੂਬੇ ਤੋਂ ਸੂਬੀ ਬਣਾ ਕੇ ਕੀਤਾ ਉਹ ਅਕਾਲੀਆਂ ਨੇ ਕੀਤਾ। ਸੋ ਹੁਣ ਜਿਹੜੇ ਹੈਗੇ ਆ ਮਗਰਮੱਛ ਦੇ ਹੰਝੂ ਰੋਈ ਜਾਣਾ ਤੇ ਉਹ ਅਲੱਗ ਗੱਲ ਹੈਗੀ ਆ, ਪੋਲਿਟਿਕਸ ਸਾਰੇ ਲੋਕੀ ਸਮਝਦੇ ਆ। ਲੇਕਿਨ ਜਿਹੜਾ ਜਿਵੇਂ ਤੁਸੀਂ ਦੱਸਿਆ ਹੈਗਾ, ਇਹਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਸ ਵੇਲੇ punjab ਨੂੰ ਗਵਰਨ ਕਰ ਰਹੀ ਆ, ਉਹਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹਨੇ ਵੀ ਟਵੀਟ ਕਰਕੇ ਕਿਹਾ ਕਿ ਜੇ 10 ਏਕੜ ਇਹਨਾਂ ਨੂੰ ਦੇਣਾ ਹੈਗਾ ਹਰਿਆਣੇ ਨੂੰ ਤਾਂ 10 ਸਾਨੂੰ ਵੀ ਦੇ ਦਿਓ। ਭਈ ਤੁਹਾਡਾ ਤਾਂ ਪਹਿਲਾਂ ਜਿਹੜਾ vidhan sabha 'ਚ ਉਹ ਖਾਲੀ ਕਰਨਗੇ ਉਹ ਕਿਹਦੀ ਹੈ? ਉਹ ਵੀ ਤਾਂ punjab ਦੀ ਹੈ ਨਾ, ਜਿੱਥੇ ਅੱਜ punjab ਤੇ haryana ਦੋਨੇ ਚਲਾ ਰਹੇ ਆ। ਤੇ ਤੁਹਾਨੂੰ ਪਹਿਲੇ ਤੁਹਾਨੂੰ 10 ਏਕੜ ਜ਼ਮੀਨ ਕਿਉਂ ਚਾਹੀਦੀ ਹੈ? ਨੰਬਰ 1। ਨੰਬਰ 2, ਜਦੋਂ ਤੁਸੀਂ ਆਪਣਾ ਨਵੀਂ ਜ਼ਮੀਨ ਮੰਗ ਰਹੇ ਹੋ, ਇਹਦਾ ਮਤਲਬ ਤੁਹਾਡਾ ਕੋਈ ਕਲੇਮ ਨਹੀਂ ਹੈਗਾ ਇਸ ਦੇ chandigarh ਦੇ ਉੱਤੇ। ਤੀਜਾ ਕਿ ਜਦੋਂ ਤੁਸੀਂ ਆਪਣਾ ਰਿਹਾਇਸ਼ ਇੱਥੋਂ ਬਦਲ ਕੇ ਜਲੰਧਰ ਲੈ ਜਾਂਦੇ ਹੋ, ਡਿਵੀਜ਼ਨਲ ਕਮਿਸ਼ਨਰ ਦੇ ਆਪਣਾ ਘਰ ਨੂੰ ਤੁਸੀਂ ਆਪਣਾ ਮੁੱਖ ਮੰਤਰੀ ਦੀ ਰਿਹਾਇਸ਼ ਡਿਕਲੇਅਰ ਕਰਦੇ ਹੋ, ਨੋਟੀਫਾਈ ਕਰਦੇ ਹੋ, ਕੀ ਤੁਹਾਨੂੰ ਇਹ ਸਮਝ ਨਹੀਂ ਲੱਗਦੀ ਹੈਗੀ ਕਿ ਤੁਹਾਡਾ ਇਨਡਾਇਰੈਕਟਲੀ ਜਿਹੜਾ ਕਲੇਮ ਹੈ chandigarh ਤੇ ਡਿਲੂਟ ਹੋ ਰਿਹਾ ਹੈਗਾ? ਸੋ ਇਸ ਕਰਕੇ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਆ, ਨਾ ਤਾਂ ਉਹਨਾਂ ਨੂੰ ਗਵਰਨੈਂਸ ਆਂਦੀ ਹੈ ਤੇ ਨਾ ਹੀ ਉਹਨਾਂ ਨੂੰ punjab ਦੇ ਹਿੱਤਾਂ ਦਾ ਪਤਾ ਹੈਗਾ ਕਿ ਕਿਹੜੀ ਗੱਲ ਦੇ ਵਿੱਚ ਉਹਨਾਂ ਦਾ ਹਿੱਤ ਹੈ punjab ਦਾ ਤੇ ਕਿਹੜੀ 'ਚ ਨਹੀਂ ਹੈਗਾ। ਇਸੇ ਤਰ੍ਹਾਂ ਉਹਨਾਂ ਨੇ ਜਿਹੜਾ ਆਪਣਾ ਆ ਜਿਹੜੀ ਮੰਡੀਆਂ ਦੇ ਵਿੱਚ ਕਿਸਾਨ ਰੁਲ ਰਿਹਾ ਹੈਗਾ, ਆਪਣਾ ਮਜ਼ਦੂਰ ਰੁਲ ਰਿਹਾ ਹੈਗਾ, ਆੜ੍ਹਤੀਆ ਰੁਲ ਰਿਹਾ ਹੈਗਾ, ਲੋਕੀ ਰੁਲ ਰਹੇ ਹੈਗੇ ਆ, ਉਹਨਾਂ ਨੂੰ ਕਹਿੰਦੇ ਆ ਕਿ ਇਹ ਬਦਲਾ ਲੈ ਰਹੀ ਕੇਂਦਰ ਸਰਕਾਰ। ਦੱਸੋ, ਕੇਂਦਰ ਸਰਕਾਰ ਨੇ ਤਾਂ ਚਾਵਲ ਚੁੱਕਣੇ ਆ, ਚਾਵਲਾਂ ਦੇ ਐਡਵਾਂਸ ਪੈਸੇ ਵੀ ਦੇ ਦਿੱਤੇ, 43,000 ਕਰੋੜ ਰੁਪਈਆ ਦੇਤਾ, ਲੇਕਿਨ ਆਪਣਾ ਝੂਠ ਬੋਲ ਕੇ ਇੱਕ ਨੈਰੇਟਿਵ ਸਿਰਜਦੇ ਹੈਗੇ ਆ ਕਿ ਵੀ ਇਹ ਤਾਂ ਬੀਜੇਪੀ ਦਾ ਕੰਮ ਹੈ। ਹੁਣ ਦੇਖੋ, ਪੂਰਾ ਇੰਡੀਆ ਦੇ ਵਿੱਚ ਤੀਜੀ ਟਰਮ ਨਰਿੰਦਰ ਮੋਦੀ ਨੂੰ ਮਿਲੀ ਹੈਗੀ ਆ ਦੇਸ਼ ਨੂੰ ਗਵਰਨ ਕਰਨ ਵਾਸਤੇ, ਔਰ haryana ਦੇ ਵਿੱਚ ਵੀ ਤੀਜੀ ਵਾਰੀ ਸਰਕਾਰ ਬਣ ਗਈ ਹੈ। punjab ਦੇ ਲੋਕਾਂ ਨੇ 7 ਐਮਪੀ ਦੀਆਂ ਸੀਟਾਂ ਦਿੱਤੀਆਂ ਪੰਜਾਬੀਆਂ ਨੇ ਕਾਂਗਰਸ ਨੂੰ, ਤੇ 3 ਦਿੱਤੀਆਂ ਇਹਨਾਂ ਨੂੰ ਆਪਣਾ ਆਮ ਆਦਮੀ ਪਾਰਟੀ ਨੂੰ, 2 ਦਿੱਤੀਆਂ ਆਜ਼ਾਦ ਉਮੀਦਵਾਰਾਂ ਨੂੰ, ਤੇ ਬੀਜੇਪੀ ਨੂੰ ਕੀ ਦਿੱਤਾ? ਬੀਜੇਪੀ ਤਾਂ ਫਿਰ ਵੀ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕਰ ਰਹੀ ਪੰਜਾਬੀਆਂ ਨਾਲ, ਨਾ punjab ਦੇ ਨਾਲ, ਨਾ ਸਿੱਖਾਂ ਦੇ ਨਾਲ, ਲੇਕਿਨ ਖਾਮਖਾ ਬੀਜੇਪੀ ਨੂੰ ਵਿਲੇਨ ਪੇਂਟ ਕਰਦੇ ਹੈਗੇ ਆ ਆਮ ਆਦਮੀ ਪਾਰਟੀ ਵਾਲੇ, ਜਿੱਦਾਂ ਪਹਿਲਾਂ ਕਾਂਗਰਸ ਕਰਦੀ ਹੁੰਦੀ ਸੀ। punjab ਦੇ ਵਿੱਚ ਅਗਰ ਲਾ ਐਂਡ ਆਰਡਰ ਨਹੀਂ ਸਿਚੁਏਸ਼ਨ ਸੁਧਰ ਰਹੀ ਜਾਂ ਸੰਭਲ ਰਹੀ, ਕਹਿੰਦੇ ਵਿਦੇਸ਼ੀ ਹੱਥ ਹੈਗਾ ਇਹਦੇ ਵਿੱਚ। ਹੁਣ ਕਹਿੰਦੇ ਭਾਜਪਾ ਦਾ ਹੱਥ ਹੈਗਾ। ਯਾਨੀ ਕਿ ਕੋਈ ਨਾ ਕੋਈ ਆਪਣੀ ਨਲਾਇਕੀ ਦੂਜੇ ਦੇ ਸਿਰ ਮੜ੍ਹਨੀ, ਇਹ ਆਪਣਾ ਪਹਿਲਾਂ ਕਾਂਗਰਸ ਕਰਦੀ ਸੀ, ਹੁਣ ਇਹੀ ਕੰਮ ਆਮ ਆਦਮੀ ਪਾਰਟੀ ਕਰ ਰਹੀ ਹੈਗੀ ਆ। ਚੰਡੀਗੜ੍ਹ ਜਿਹੜਾ ਹੈਗਾ ਆ, ਇਹ ਪੰਜਾਬ ਦੇ ਵਾਸਤੇ ਰਾਜਧਾਨੀ ਬਣਾਇਆ ਗਿਆ ਸੀਗਾ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਸ ਜ਼ਮੀਨ ਦੇ ਉੱਤੇ ਆਪਣਾ ਇਹ ਸ਼ਹਿਰ ਵਸਾਇਆ ਗਿਆ ਹੈਗਾ। ਪੰਜਾਬ ਦਾ ਹੀ ਇਹਦੇ ਤੇ 100% ਹੱਕ ਹੈ, ਲੇਕਿਨ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੀਦੀ ਆ ਕਿ ਇਸ ਇਸ਼ੂ ਨੂੰ ਰਿਜ਼ੋਲਵ ਕੀਤਾ ਜਾਵੇ, ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਹਰਿਆਣੇ ਨੂੰ ਪੈਸੇ ਦਿੱਤੇ ਜਾਣ, ਉਹਨਾਂ ਦੇ ਵਾਸਤੇ ਰਾਜਧਾਨੀ ਵੱਖਰੀ ਬਣਨੀ ਚਾਹੀਦੀ ਆ। ਭਾਵੇਂ ਉਹ ਪੰਚਕੂਲਾ ਬਣਾ ਲੈਣ, ਕੁਰੂਕਸ਼ੇਤਰਾ ਬਣਾ ਲੈਣ, ਰੋਹਤਕ ਬਣਾ ਲੈਣ, ਜਿੱਥੇ ਉਹਨਾਂ ਦਾ ਜੀ ਕਰਦਾ ਬਣਾਉਣ, ਲੇਕਿਨ ਚੰਡੀਗੜ੍ਹ ਪੰਜਾਬ ਦਾ ਹੈਗਾ ਤੇ ਪੰਜਾਬ ਦੇ ਲੋਕੀ ਇੱਥੇ ਕਦੇ ਕੋਈ ਕੰਪਰੋਮਾਈਜ਼ ਨਹੀਂ ਕਰਨਗੇ ਕਿ ਇਹਦੇ ਵਿੱਚ ਹਰਿਆਣੇ ਨੂੰ ਦਿੱਤਾ ਜਾਵੇ। ਜੇ vidhan sabha ਦੇ ਵਾਸਤੇ ਦੇਖੋ, ਵੈਸੇ ਤਾਂ ਕੋਈ ਵੀ ਜ਼ਮੀਨ ਖਰੀਦ ਸਕਦਾ ਹੈਗਾ ਚੰਡੀਗੜ੍ਹ ਦੇ ਵਿੱਚ, ਕੋਈ ਉਹ ਨਹੀਂ ਹੈਗੀ, ਬੰਦਿਸ਼ ਨਹੀਂ ਹੈਗੀ, ਤੇ ਹਰਿਆਣੇ ਨੂੰ ਜ਼ਮੀਨ ਦੇਣ ਦੇ ਨਾਲ ਪੰਜਾਬ ਦਾ ਕਲੇਮ ਵੀ ਡਿਲੂਟ ਨਹੀਂ ਹੁੰਦਾ ਹੈਗਾ। ਲੇਕਿਨ ਜੇ ਉਹਨਾਂ ਨੇ ਆਪਣਾ ਜ਼ਮੀਨ ਖਰੀਦ ਕੇ vidhan sabha ਬਣਾਉਣੀ ਹੈਗੀ ਆ, ਤੇ ਜਾਂ ਤਾਂ ਪੰਚਕੂਲੇ ਬਣਾਉਣ ਤੇ ਜਾਂ ਫਿਰ ਜਿੱਥੇ ਉਹਨਾਂ ਨੇ ਨਵੀਂ ਰਾਜਧਾਨੀ ਉਹਨਾਂ ਦਾ ਮਨ ਕਰਦਾ ਕਿ ਬਣਾਉਣ ਦੀ ਉਹਨਾਂ ਦੀ ਸਲਾਹ ਹੈਗੀ ਆ, ਉੱਥੇ ਬਣਾਉਣ, ਜਾਂ ਜਿੱਥੇ ਜਿਵੇਂ ਚੱਲ ਰਿਹਾ ਚੱਲੀ ਜਾਣ ਦੇਣ। ਮੇਰੇ ਖਿਆਲ ਦੇ ਵਿੱਚ vidhan sabha ਵਾਸਤੇ ਜਿਹੜੀ ਆਪਣਾ ਯੂਟੀ ਐਡਮਿਨਿਸਟ੍ਰੇਸ਼ਨ ਨੂੰ ਬਿਲਕੁਲ ਵੀ ਜ਼ਮੀਨ ਨਹੀਂ ਦੇਣੀ ਚਾਹੀਦੀ।
ਬਿਲਕੁਲ। ਲੱਧੜ ਸਾਹਿਬ, ਇੱਕ ਪ੍ਰਸ਼ਨ ਹੋਰ ਹੈ ਕਿ ਕਿਉਂਕਿ ਇਸ ਮੁੱਦੇ ਤੇ ਪੰਜਾਬ ਦੀਆਂ ਜਿਹੜੀਆਂ ਪਾਰਟੀਆਂ ਨੇ, ਚਾਹੇ ਉਹ ਬੀਜੇਪੀ ਪਾਰਟੀ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਇਸ ਮੁੱਦੇ ਤੇ ਹੈ ਕਿ ਪੰਜਾਬ ਦਾ ਜਿਹੜਾ ਹੈ ਚੰਡੀਗੜ੍ਹ ਦੇ ਉੱਪਰ ਅਧਿਕਾਰ ਹੈ ਤੇ ਉਹ ਰਹੇਗਾ। ਔਰ ਉਹਨਾਂ ਨੇ ਇਸ ਮੁੱਦੇ ਤੇ ਮਾਨਯੋਗ ਸੁਨੀਲ ਜਾਖੜ ਜੀ ਨੇ ਵੀ ਟਵੀਟ ਕੀਤੇ ਹੈ ਕਿ ਪੰਜਾਬ ਦਾ ਜਿਹੜਾ ਅਧਿਕਾਰ ਹੈ ਉਹ ਸਰਕਾਰ ਨੂੰ ਚਾਹੀਦਾ ਕਿ ਇਹ ਤਾਂ ਛੱਡੇ ਨਾ, ਹਨਾ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸਾਡੇ ਨਾਲ ਇੱਕ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਕਿਸ ਤਰ੍ਹਾਂ ਰਿਹਾਇਸ਼ ਛੱਡ ਰਹੇ ਤਾਂ ਉਹ ਕਿਤੇ ਨਾ ਕਿਤੇ ਚੰਡੀਗੜ੍ਹ ਤੋਂ ਆਪਦੀ ਜਿਹੜੀ ਹੈ ਅਧਿਕਾਰ ਹੈ ਉਹਨੂੰ ਚੋਟ ਪਹੁੰਚਾ ਰਹੇ ਨੇ। ਇਸ ਮੁੱਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਪੰਜਾਬ ਦਾ ਸਾਥ ਦਿੱਤਾ ਹੈ ਕਿ ਜਿਹੜਾ ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਅਧਿਕਾਰ ਹੈ ਔਰ ਇਹ ਕਿਸੇ ਵੀ ਕੀਮਤ ਦੇ ਵਿੱਚ ਹੱਥੋਂ ਨਹੀਂ ਜਾਣਾ ਚਾਹੀਦਾ ਔਰ ਸਰਕਾਰ ਨੂੰ ਇਸ ਤੇ ਗੰਭੀਰਤਾ ਨਾਲ ਕੰਮ ਕਰਨਾ ਚਾਹੀਦਾ ਕਿ ਇਹ ਚੀਜ਼ਾਂ ਨਾ ਹੋਣ। ਬੀਤੇ ਦਿਨੀ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦਾ ਇੱਕ ਬਿਆਨ ਆਇਆ ਜਿਹੜਾ ਗੰਭੀਰਤਾ ਦੇ ਨਾਲ ਵੀ ਲੈਣਾ ਚਾਹੀਦਾ ਔਰ ਅਸੀਂ ਇਹਦੇ ਬਾਰੇ ਜਾਣਨਾ ਚਾਹਾਂਗੇ ਕਿ ਕੀ ਇਹਦੇ ਵਾਕਈ ਇਦਾਂ ਦਾ ਕੁਝ ਹਾਲਾਤ ਬਣ ਸਕਦੇ। ਉਹਨਾਂ ਨੇ ਕਿਹਾ ਸੀ ਕਿ ਜੇ ਪੰਜਾਬ ਦੀ ਭੂਮੀ ਤੇ ਚੰਡੀਗੜ੍ਹ ਦੀ ਜਿਹੜੀ ਧਰਤੀ ਆ ਉਹਦੇ ਉੱਪਰ ਜੇ haryana vidhan sabha ਬਣਦੀ ਤਾਂ ਇੱਥੇ ਕਤਲੋਗਾਰਤ ਹੋ ਜਾਏਗੀ, ਜਿਵੇਂ SYL ਨਹਿਰ ਦੇ ਵੇਲੇ ਹੋਇਆ ਸੀ। ਕੀ ਲੱਗਦਾ ਕਿ ਇਹ ਇਸ ਹੱਦ ਤੱਕ ਪਹੁੰਚ ਜਾਏਗੀ?
ਕਿ ਪੰਜਾਬ ਦੇ
ਗੁਰਤੇਜ ਜੀ। ਜੀ।
ਜੀ।
ਗੁਰਤੇਜ ਜੀ, ਦੇਖੋ, ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬ ਦੇ ਜਿਹੜਾ ਆਪਣਾ ਸਿੱਖ ਮੈਜੋਰਿਟੀ ਸਟੇਟ ਹੈ। ਪੰਜਾਬ ਦੇ ਵਿੱਚ ਆਜ਼ਾਦੀ ਤੋਂ ਬਾਅਦ ਚਾਹੇ ਸੂਬੇ ਨੂੰ ਲੈ ਕੇ, ਚਾਹੇ ਆਪਣਾ 1984 ਦੇ ਵਿੱਚ ਜਾਂ ਇਸ ਤੋਂ ਪਹਿਲਾਂ ਕੁਝ ਸਮਾਂ ਅੱਤਵਾਦ ਦਾ ਦੌਰ ਵੀ ਰਿਹਾ ਤੇ ਡਿਸਟਰਬਡ ਰਿਹਾ ਸਟੇਟ ਸਾਡਾ। ਅਸੀਂ ਕਿਸੇ ਵੇਲੇ ਇੱਕ ਨੰਬਰ ਦੇ ਉੱਤੇ ਸਾਡਾ ਪੰਜਾਬ ਸਟੇਟ ਸੀਗਾ, ਹੁਣ ਅਸੀਂ 25ਵੇਂ 28ਵੇਂ ਨੰਬਰ ਦੇ ਉੱਤੇ ਚਲੇ ਗਏ ਹੈਗੇ ਆ। ਪੰਜਾਬ ਦੀਆਂ ਜਿਹੜੀਆਂ ਸਰਕਾਰਾਂ ਰਹੀਆਂ ਹੈਗੀਆਂ, ਇਹਨਾਂ ਨੇ ਆਪਣਾ ਬਜਾਏ ਇਸ ਦੇ ਕਿ ਭਾਰਤ ਸਰਕਾਰ ਤੋਂ ਸਹਿਯੋਗ ਲੈ ਕੇ ਆਪਣੇ ਸੂਬੇ ਨੂੰ ਤਰੱਕੀ ਵੱਲ ਲੈ ਕੇ ਜਾਈਏ, ਇਹ ਹੇਠਾਂ ਹੇਠਾਂ ਲੈ ਕੇ ਗਏ ਆ। ਪੰਜਾਬ ਦਾ ਨੌਜਵਾਨ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ, ਉਹ ਵਿਦੇਸ਼ਾਂ ਵੱਲ ਭੱਜ ਰਿਹਾ ਹੈਗਾ, ਕਿਉਂਕਿ ਜਾਂ ਤਾਂ ਇੱਥੇ ਨਸ਼ਿਆਂ ਦੀ ਮਾਰ ਹੈ ਜਾਂ ਕਤਲੋ ਗਾਰਤ ਜਿਹੜਾ ਗੈਂਗਸਟਰ ਵਾਰ ਹੈ ਉਹ ਚੱਲ ਰਿਹਾ ਹੈਗਾ, ਤੇ ਜਾਂ ਪੰਜਾਬ ਦੀ ਸਰਕਾਰ ਪਤਾ ਨਹੀਂ ਕਿਹੜੇ ਨਸ਼ੇ ਦੇ ਵਿੱਚ ਘੂਕ ਸੁੱਤੀ ਪਈ ਆ, ਉਹ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਨਹੀਂ ਕਰ ਰਹੀ। ਲੇਕਿਨ ਜਿੱਥੋਂ ਤੱਕ ਵਿਕਰਮ ਮਜੀਠੀਆ ਜੀ ਦੇ ਪ੍ਰਸ਼ਨ ਦਾ ਜਾਂ ਉਹਨਾਂ ਦੇ ਕਤਲੋ ਗਾਰਤ ਦਾ ਸਵਾਲ ਹੈਗਾ ਆ, ਤਾਂ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਪੰਜਾਬ ਦੇ ਲੋਕਾਂ ਨੇ ਜਿਹੜਾ ਸੰਤਾਪ ਭੋਗਿਆ ਹੈਗਾ, ਉਹ ਆਪਣਾ ਇੱਕ ਬਹੁਤ ਵੱਡਾ ਲੈਸਨ ਹੈ ਪੰਜਾਬ ਦੇ ਲੋਕਾਂ ਲਈ। ਹਿੰਦੂ ਸਿੱਖ ਏਕਤਾ, ਪੰਜਾਬ ਦਾ ਜਿਹੜਾ ਲੋਕਾਂ ਦਾ ਭਾਈਚਾਰਾ ਹੈਗਾ, ਉਹ ਨਹੀਂ ਟੁੱਟਣਾ ਚਾਹੀਦਾ। ਲੇਕਿਨ ਯੂਟੀ ਦਾ ਐਡਮਿਨਿਸਟ੍ਰੇਟਰ ਹੈ, ਸਾਡੇ ਜਿਹੜੇ ਮਾਨਯੋਗ ਗਵਰਨਰ ਸਾਹਿਬ ਹੈ ਜਾਂ ਸਾਡੀ ਕੇਂਦਰ ਸਰਕਾਰ ਹੈ, ਮੈਂ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਇਹੋ ਜਿਹਾ ਕੋਈ ਕਦਮ ਨਾ ਚੁੱਕੇ ਜਿਹਦੇ ਨਾਲ ਸਾਡਾ ਪੰਜਾਬੀ ਨੌਜਵਾਨ ਡਿਸਟਰਬ ਹੋਵੇ, ਡਿਸਟਰਬ ਫੀਲ ਕਰੇ, ਇੱਕ ਫੀਲਿੰਗ ਆਫ ਐਲੀਨੇਸ਼ਨ ਆਵੇ ਕਿ ਪੰਜਾਬੀਆਂ ਨਾਲ ਕੋਈ ਵਿਤਕਰਾ ਹੋ ਰਿਹਾ। ਹਾਲਾਂਕਿ ਇਸ ਤਰ੍ਹਾਂ ਦੀ ਕੋਈ ਗੱਲ ਮੇਰੇ ਧਿਆਨ 'ਚ ਨਹੀਂ ਹੈਗੀ ਕਿ ਭਾਜਪਾ ਰੂਲਡ ਸੈਂਟਰ ਗਵਰਨਮੈਂਟ ਨੇ ਕੋਈ ਇਸ ਤਰ੍ਹਾਂ ਦਾ ਕਦਮ ਕਦੇ ਵੀ ਲਿਆ ਹੈਗਾ ਜਦੋਂ ਦੀ ਪਿਛਲੇ ਮੋਦੀ ਜੀ ਦੀ ਸਰਕਾਰ ਆਈ ਹੈ। ਪਰ ਫਿਰ ਵੀ ਇਹ ਇੰਡੀਕੇਸ਼ਨ ਨਹੀਂ ਜਾਣੀ ਚਾਹੀਦੀ ਹੈਗੀ ਕਿ ਜਿਹੜੇ ਆਪਣਾ vidhan sabha ਲਈ 10 ਏਕੜ ਜ਼ਮੀਨ ਹਰਿਆਣੇ ਨੂੰ, ਕਿਉਂਕਿ ਲੋਕੀ ਪੰਜਾਬ ਦੇ ਇਸ ਗੱਲ ਨਾਲ ਸਹਿਮਤ ਨਹੀਂ ਹੈਗੇ। ਪੰਜਾਬ ਦੀ ਕੋਈ ਪੋਲੀਟੀਕਲ ਪਾਰਟੀ ਇਸ ਨੂੰ ਸਪੋਰਟ ਨਹੀਂ ਕਰ ਰਹੀ ਕਿ ਕੇਂਦਰ ਸਰਕਾਰ, ਯੂਟੀ ਐਡਮਿਨਿਸਟ੍ਰੇਸ਼ਨ 10 ਏਕੜ ਜ਼ਮੀਨ ਆਪਣਾ ਇਹਨਾਂ ਨੂੰ ਦੇਵੇ, ਭਾਵੇਂ ਕੀਮਤ ਉਹਨਾਂ ਨੇ 12 ਏਕੜ ਦੀ ਗੱਲ ਚੱਲ ਰਹੀ ਹੈ ਕਿ ਬਟ ਆਪਸ ਵਿੱਚ ਹੀ ਆਪਣਾ ਤਬਾਦਲਾ ਕਰਕੇ ਦੇਣੀ ਹੈ, ਪਰ ਇਹਦੇ ਨਾਲ ਵੀ ਅਸੀਂ ਸਹਿਮਤ ਨਹੀਂ ਹੈਗੇ। ਬਤੌਰ ਭਾਜਪਾ ਦੇ ਕਹਿ ਲਓ ਕਿ ਵਰਕਰ, ਬਤੌਰ ਅਸੀਂ ਪੰਜਾਬੀ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ ਕਿ ਹਰਿਆਣੇ ਨੂੰ 1 ਇੰਚ ਵੀ ਜ਼ਮੀਨ ਦਿੱਤੀ ਜਾਵੇ ਯੂਟੀ ਦੇ ਵਿੱਚੋਂ। ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਕਤਲੋਗਾਰਤ ਦੀ ਗੱਲ ਹੈਗੀ ਆ, ਇਹ ਅੱਜ ਦੇ ਦਿਨ ਦੇ ਵਿੱਚ ਤਾਂ ਨਿਰਮੂਲ ਹੈ, ਹੋਣੀ ਨਹੀਂ ਚਾਹੀਦੀ, ਨਾ ਹੀ ਇਹਨੂੰ ਭੜਕਾਉਣਾ ਚਾਹੀਦਾ। ਲੇਕਿਨ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਆਲ ਪਾਰਟੀ ਮੀਟਿੰਗ ਕਰਕੇ ਗਵਰਨਰ ਸਾਹਿਬ ਨੂੰ ਤੇ ਕੇਂਦਰੀ ਗ੍ਰਹਿ ਮੰਤਰੀ ਨੂੰ ਬੇਨਤੀ ਕਰਨੀ ਚਾਹੀਦੀ ਆ ਕਿ ਭਈ ਪੰਜਾਬ ਇਹ ਫੀਲ ਕਰ ਰਿਹਾ ਹੈਗਾ ਕਿ ਅਸੀਂ ਇਹਦਾ ਆਪਣਾ ਹਰਿਆਣੇ ਦਾ ਇਹਦੇ ਉੱਤੇ ਕੋਈ ਕਲੇਮ ਨਹੀਂ ਹੈਗਾ।
ਯੂਟੀ ਜਿਹੜਾ ਚੰਡੀਗੜ੍ਹ ਸੀਗਾ, ਪੰਜਾਬ ਦੀ ਰਾਜਧਾਨੀ ਦੇ ਬਤੌਰ ਡਿਵੈਲਪ ਹੋਇਆ ਸੀਗਾ, ਤੇ ਛੇਤੀ ਤੋਂ ਛੇਤੀ ਚੰਡੀਗੜ੍ਹ ਜਿਹੜਾ ਹੈਗਾ ਆ ਪੰਜਾਬ ਨੂੰ ਟਰਾਂਸਫਰ ਕਰ ਦੇਣਾ ਚਾਹੀਦਾ ਹੈਗਾ। ਜਦੋਂ ਚੰਡੀਗੜ੍ਹ ਪੰਜਾਬ ਕੋਲ ਆ ਜਾਏਗਾ ਤੇ ਫਿਰ ਹਰਿਆਣਾ ਇੱਥੇ ਜ਼ਮੀਨ ਦੀ ਮੰਗ ਹੀ ਨਹੀਂ ਕਰੇਗਾ। ਜੇ ਮੰਗ ਨਹੀਂ ਕਰੇਗਾ ਤੇ ਫਿਰ ਇੱਥੇ ਆਪਣਾ ਨਾ ਉਹਨਾਂ ਦੀ vidhan sabha ਬਣਾਉਣ ਦਾ ਕੋਈ ਕਾਰਨ ਰਹੇਗਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਮਸਲਾ ਖੜਾ ਹੋਏਗਾ। ਮੈਂ ਤਾਂ ਸਮਝਦਾ ਹੈਗਾ ਕਿ ਇਸ ਤਰ੍ਹਾਂ ਦੇ ਜਿਹੜੇ ਇੰਟਰ ਸਟੇਟ ਡਿਸਪਿਊਟਸ ਹੈਗੇ ਆ, ਇਹਨਾਂ ਨੂੰ ਰਿਜ਼ੋਲਵ ਕਰਨਾ ਚਾਹੀਦਾ ਹੈਗਾ। ਕੇਂਦਰ ਸਰਕਾਰ ਨੂੰ ਦੋਵੇਂ ਮੁੱਖ ਮੰਤਰੀਆਂ ਨੂੰ ਬੁਲਾ ਲੈਣ, ਬਿਠਾ ਲੈਣ ਜਾਂ ਆਲ ਪਾਰਟੀ ਮੀਟਿੰਗ ਬੁਲਾ ਲੈਣ। ਮੁੱਖ ਮੰਤਰੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ, ਪੰਜਾਬ ਦੇ ਮੁੱਖ ਮੰਤਰੀ ਤੋਂ। ਇਹਨੂੰ ਕੋਈ ਸਮਝ ਨਹੀਂ ਹੈਗੀ ਕਿ ਪੰਜਾਬ ਦੇ ਹਿੱਤ ਕਾਹਦੇ ਚ ਆ, ਕਾਹਦੇ ਚ ਨਹੀਂ ਹੈਗੇ। ਇਸ ਕਰਕੇ ਬੈਟਰ ਹੈਗਾ ਕਿ ਆਲ ਪਾਰਟੀ ਮੀਟਿੰਗ ਬੁਲਾ ਕੇ ਇਹਨੂੰ ਰਿਜ਼ੋਲਵ ਕੀਤਾ ਜਾਵੇ ਕਿ ਬਈ ਆਪਣਾ ਪੰਜਾਬ ਦਾ ਜਿਹੜਾ ਹੱਕ ਹੈਗਾ ਉਹ ਪੰਜਾਬੀਆਂ ਨੂੰ ਮਿਲ ਜਾਵੇ। ਹਰ ਸਟੇਟ ਕੋਲ ਆਪਣੀ ਰਾਜਧਾਨੀ ਹੈ, ਪੰਜਾਬ ਕੋਲ ਕਿਉਂ ਨਹੀਂ ਹੈਗੀ? ਪੰਜਾਬ ਦੇ ਲੋਕ ਕਿਆ ਇੰਨੇ ਮਾੜੇ ਹੈ ਕਿ ਇਹਨਾਂ ਨੂੰ ਆਪਣੀ ਇੱਕ ਰਾਜਧਾਨੀ, ਇੱਕ ਸਟੇਟ, ਇੱਕ ਸਿਟੀ ਵੀ ਨਾ ਦਿੱਤਾ ਜਾਵੇ? ਜਦੋਂ ਕਿ ਬਣਿਆ ਇਹਨਾਂ ਦੀ ਧਰਤੀ ਤੇ ਆ, ਇਹਨਾਂ ਦੇ ਪਿੰਡ ਉਜਾੜੇ ਗਏ ਆ, ਪੰਜਾਬੀ ਬੋਲਦੇ ਪਿੰਡ ਉਜਾੜੇ ਗਏ ਸੀ। ਤੇ ਇਸ ਕਰਕੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਇਸ ਮਸਲੇ ਨੂੰ ਆਪਣਾ ਜੇਕਰ 10 ਏਕੜ ਜ਼ਮੀਨ, ਭਾਵੇਂ ਜ਼ਮੀਨ ਵਟੇ ਜ਼ਮੀਨ ਯੂਟੀ ਨੇ ਲੈਣੀ ਹੈ, ਉਹ ਵੀ ਮੈਂ ਉਹਦੇ ਹੱਕ 'ਚ ਬਿਲਕੁਲ ਨਹੀਂ ਹੈ, ਕਿਉਂਕਿ ਇਸ ਮਸਲੇ ਨੂੰ ਆਪਣਾ ਭੜਕਾਉਣ ਵਾਲੇ ਪਾਸੇ ਵੱਲ ਇਹ ਇੱਕ ਕਦਮ ਹੋਏਗਾ, ਨਾ ਕਿ ਮਸਲੇ ਨੂੰ ਸੁਲਝਾਉਣ ਵਾਲੇ ਪਾਸੇ।
ਬਿਲਕੁਲ ਜੀ ਲੱਧੜ ਸਾਹਿਬ, ਸਾਰਾ ਪੰਜਾਬ ਤੇ ਸਾਰੇ ਪੰਜਾਬੀ ਜਾਤੀ, ਕੌਮ, ਮਜ਼ਹਬ, ਧਰਮ, ਰਾਜਨੀਤੀ ਤੋਂ ਉੱਪਰ ਉੱਠ ਕੇ ਇਹੀ ਗੱਲ ਕਰਦੇ ਨੇ ਕਿ ਜਿਹੜਾ ਹੈ ਸਾਡੀ ਮਾਨਯੋਗ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੀ ਨੀਂਦ ਸੁੱਤੇ ਪਏ ਉਸ ਨੀਂਦ ਤੋਂ ਜਾਗਣ ਤੇ ਜਿਹੜਾ ਪੰਜਾਬ ਦਾ ਅਧਿਕਾਰ ਹੈ ਉਹਦੇ ਲਈ ਲੜਨ, ਉਹਦੇ ਲਈ ਸਾਰਾ ਪੰਜਾਬ ਉਹਨਾਂ ਨੂੰ ਸਾਥ ਦੇਣ ਲਈ ਤਿਆਰ ਹੈ। ਤੇ ਲੱਧੜ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਔਰ ਇੱਕ ਬੜੀ ਸੂਖਮਤਾ ਦੇ ਨਾਲ ਇਸ ਸਾਰੇ ਮੁੱਦੇ ਤੇ ਚਾਨਣ ਪਾਇਆ। ਉਮੀਦ ਕਰਦੇ ਹਾਂ ਤੁਹਾਡੀ ਗੱਲਾਂ ਸਾਡੇ ਦਰਸ਼ਕਾਂ ਨੂੰ ਸਮਝ ਆਈਆਂ ਹੋਣਗੀਆਂ ਤੇ ਸਾਡੀਆਂ ਪਾਰਟੀਆਂ ਵੀ ਇਸ ਮੁੱਦੇ ਤੇ ਜਿਵੇਂ ਸਟੈਂਡ ਲੈ ਰਹੀਆਂ ਨੇ, ਸਾਡੀ ਸੱਤਾ ਪਾਰਟੀ ਵੀ ਇਸ ਤੇ ਸਟੈਂਡ ਲਵੇਗੀ। ਤੇ ਅਸੀਂ ਤਾਂ ਇੱਕ ਉਹ ਨਾਰਾ ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ, ਉਹਦੇ ਨਾਲ ਹੀ ਇੱਕ ਗੱਲ ਨੂੰ ਖਤਮ ਕਰਨੀ ਚਾਹਾਂਗੇ, ਇਹ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਲੱਧੜ ਸਾਹਿਬ, ਬਹੁਤ ਬਹੁਤ ਧੰਨਵਾਦ।
ਕਿਆ ਬਾਤ ਹੈ, ਕਿਆ ਬਾਤ ਹੈ।
ਤੁਸੀਂ ਆਏ, ਸਾਡੇ ਨਾਲ ਜੁੜੇ।
ਸ਼ੁਕਰੀਆ, ਸ਼ੁਕਰੀਆ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ, ਨਮਸਕਾਰ।